Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਇਸ ਵੇਲੇ ਵੱਡੀ ਅਪਡੇਟ ਤੁਹਾਨੂੰ ਦੇ ਦਈਏ, ਚੰਡੀਗੜ੍ਹ ਦੇ ਵਿੱਚ ਰੇਡ ਚੱਲ ਰਹੀ ਹੈ। IAS officer Varun ਰੰਜੁਮ ਹੋਣਾ ਦੇ ਘਰ ਦੇ ਬਾਹਰ ਅਸੀਂ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ED ਦੀ ਜੋ ਰੇਡ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਫਰਜ਼ੀ ਬਿੱਲ ਜੋ ਲਗਾਏ ਗਏ ਸੀਗੇ ਅਮਰੂਦ ਬਾਗ ਸਕੈਮ ਜਿਹੜਾ ਹੈਗਾ ਕੰਪਨਸੇਸ਼ਨ ਲੈਣ ਦੇ ਲਈ, ਉਸ ਨੂੰ ਲੈ ਕੇ ਕਈ ਥਾਵਾਂ ਤੇ ਜੋ ਹੈ ਉਹ ਰੇਡ ਚੱਲ ਰਹੀ ਹੈ। ਫਿਲਹਾਲ ਅਸੀਂ ਉਸ ਘਰ ਦੇ ਬਾਹਰ ਹੈਗੇ ਹਾਂ, ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਤੇ ਕੁਛ ਇੱਕ ਤੁਹਾਨੂੰ ਉਹ ਵਿਜੀਲੈਂਸ ਦੀ ਜੋ ਰਿਪੋਰਟ ਸੀਗੀ ਉਸ ਦੇ ਕੁਛ ਅੰਸ਼ ਵੀ ਦਿਖਾਵਾਂਗੇ। ਉਹ ਰਿਪੋਰਟ ਜਿਹੜੀ ਹੈਗੀ ਉਹ ਫਾੜ ਕੇ ਇਸ ਕੋਠੀ ਦੇ ਇੱਕ ਕੋਨੇ 'ਚ ਸਾਈਡ ਤੇ ਸਿੱਟੀ ਗਈ ਹੈ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਇਸ ਸਕੈਮ ਬਾਰੇ ਥੋੜਾ ਦੱਸ ਦਈਏ ਕਿ ਇਹ ਸਕੈਮ ਆਖਿਰ ਹੈ ਕੀ ਸੀਗਾ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਵਿੱਚ 124 ਕਰੋੜ ਰੁਪਏ ਦੇ ਅਮਰੂਦ ਦੇ ਪੇੜ ਦਾ ਮੁਆਵਜ਼ਾ ਦਾ ਜਿਹੜਾ ਘੁਟਾਲਾ ਹੈਗਾ, ਉਸ ਦੀ ਜਾਂਚ ਜਿਹੜੀ ਹੈਗੀ ਹੈ ਉਹ ਵਿਜੀਲੈਂਸ ਵੱਲੋਂ ਵੀ ਕੀਤੀ ਗਈ ਸੀ। ਫਿਲਹਾਲ ਇਸ ਘਰ ਦੇ ਅੰਦਰ ਜਿਹੜੀ ਹੈਗੀ ਉਹ ED ਵੱਲੋਂ ਰੇਡ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ। ਤਾਂ ਹੁਣ ਤੁਹਾਨੂੰ ਇਸ ਦੇ ਦੂਜੀ ਸਾਈਡ ਦਿਖਾਣੇ ਹੈਗੇ ਆ ਕਿ ਇਸ ਦੇ ਵਿੱਚ ਤਮਾਮ IAS, PCS ਅਫਸਰਾਂ ਦੀ ਜਿਹੜੀ ਹੈਗੀ ਆ ਉਹ ਭੂਮਿਕਾ ਸਾਹਮਣੇ ਆਈ ਸੀ। ਤਾਂ ਇਸ ਕੋਠੀ ਦੇ ਦੂਜੀ ਸਾਈਡ ਤੇ ਤੁਹਾਨੂੰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਈਡ ਤੇ ਜਿਹੜੀ ਇਹ ਕਾਗਜ਼ ਨੇ ਕੁਛ ਇੱਕ ਫਾੜ ਕੇ ਇੱਥੇ ਸਿੱਟੇ ਗਏ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕੁਛ ਕਾਗਜ਼ ਇੱਥੇ ਨੇ ਤਾਂ ਕੁਛ ਇੱਕ ਕਾਗਜ਼ ਜਿਹੜੇ ਹਨ ਉਹ ਇੱਥੇ ਦੂਜੀ ਸਾਈਡ ਤੇ ਹਨ। ਤਾਂ ਇਹਨਾਂ ਦੇ ਵਿੱਚ ਜਿਹੜੀ ਰਿਪੋਰਟ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇੱਕ ਵਾਰੀ ਇੱਥੇ ਥੋੜਾ ਕਲੋਜ਼ ਕਰਕੇ ਦਿਖਾਣ ਕਿ ਇਸ ਤੋਂ ਪਹਿਲਾਂ ਵਿਜੀਲੈਂਸ ਜੋ ਪੜਤਾਲ ਕਰਦੀ ਰਹੀ ਹੈ, ਉਹ ਸਾਰੇ ਨਾਮ ਤੁਸੀਂ ਇਸ ਦੇ ਵਿੱਚ ਕਲੀਅਰਲੀ ਪੜ੍ਹ ਸਕਦੇ ਹੋ। ਇਹ ਕਾਗਜ਼ ਕਿੰਨੇ ਫਾੜ ਕੇ ਉਰੇ ਸੁੱਟੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਕਿਤੇ ਨਾ ਕਿਤੇ ਸ਼ੰਕਾ ਉਹ ਕਈ ਸਵਾਲ ਜਿਹੜੇ ਹਨ ਉਹ ਖੜੇ ਹੁੰਦੇ ਨੇ। ਤਾਂ ਇੱਥੇ ਪਹੁੰਚਣ ਤੋਂ ਪਹਿਲਾਂ ਸਾਡੇ ਪੰਜਾਬ ਕੇਸਰੀ ਦੇ ਜਿਹੜੇ ਫੋਟੋ ਜਰਨਲਿਸਟ ਸੀਗੇ ਪਰਮਜੀਤ, ਉਹ ਵੀ ਇੱਥੇ ਪਹੁੰਚੇ ਹੋਏ ਸੀਗੇ। ਪਰਮਜੀਤ ਜੀ, ਜਦੋਂ ਤੁਸੀਂ ਸਭ ਤੋਂ ਪਹਿਲਾਂ ਉਰੇ ਪਹੁੰਚੇ ਸਵੇਰ ਦੀ, ਜਦੋਂ ਇਹ ਖਬਰ ਬ੍ਰੇਕ ਹੋਈ, ਤੁਸੀਂ ਕੀ ਦੇਖਿਆ? ਬਾਹਰ ਇੱਥੇ ED ਦੀ ਰੇਡ ਚੱਲ ਰਹੀ ਸੀ, ਤਾਂ ਦੂਜੇ ਪਾਸੇ ਪਤਾ ਚੱਲਿਆ ਕਿ ਕਾਗਜ਼ ਇੱਥੇ
ਹਾਂ, ਇਹ ਸਾਨੂੰ ਅਸੀਂ ਇੱਧਰਲੇ ਪਾਸੇ ਜਦੋਂ ਜਾ ਕੇ ਦੇਖਿਆ ਵੀ ਇੱਧਰ ਕਾਗਜ਼ ਕਿਹੜੇ ਗਏ ਹੈ, ਪਰ ਅਸੀਂ ਇੱਕ ਇੱਕ ਕਾਗਜ਼ ਦੇ ਦੇਖਿਆ ਤੇ ਵਿੱਚ ਇਹ ਪੁਰਾਣੇ ਅਮਰੂਦਾਂ ਦੇ ਬਾਗ ਦੇ ਜਿਹੜੇ ਸਿਸਟਮ ਲੱਗੇ ਆ, ਇਹ ਉਹ ਸਾਰੇ ਉਸੇ ਬਾਗ ਦੇ ਕਾਗਜ਼ ਦੇ ਸੀਗੇ, ਵਿਜੀਲੈਂਸ ਦੀ ਰਿਪੋਰਟ ਦੇ ਕਾਗਜ਼ ਸੀਗੇ। ਅਸੀਂ ਸਾਰੇ ਦੇਖਿਆ ਤੇ ਕੁਝ ਕਾਗਜ਼ ਉੱਥੇ ਡਿੱਗੇ ਹੋਏ ਸੀਗੇ ਤੇ ਕੁਝ ਇੱਥੇ ਸਿੱਟੇ ਹੋਏ ਸੀਗੇ।
ED ਨੇ ਜ਼ਬਤ ਕੀਤਾ ਕੁਛ ਇਹਨਾਂ ਕਾਗਜ਼ਾਂ ਚੋਂ?
ਨਹੀਂ, ਹਜੇ ਉਹਨਾਂ ਨੂੰ ਪਤਾ ਨਹੀਂ ਲੱਗਿਆ। I think I think ਜਦੋਂ ED ਨੇ ਜਿਸ ਟਾਈਮ, ਮੇਰਾ ਖਿਆਲ ਹੈ ਜਿੱਥੇ ਤੱਕ ਹੈ ਵੀ ਜਿਸ ਟਾਈਮ ED ਨੇ ਆਏ ਹੋਣੇ ਆ, ਤਾਂ ਹੋ ਸਕਦਾ ਕਿ ਉਸ ਟਾਈਮ ਉਹਨਾਂ ਨੇ ਸਿੱਟਦੇ ਹੋਣ ਕਿਸੇ ਤਰ੍ਹਾਂ ਜਾਂ ਉੱਪਰੋਂ ਡਿੱਗੇ ਹੋਣ। ਕਿਸ ਤਰ੍ਹਾਂ ਆਏ ਕਾਗਜ਼, ਇੱਥੇ ਕਿੱਥੇ ਆ ਗਏ, ਉੱਥੇ ਕਿੱਥੇ ਆ ਗਏ, ਉੱਪਰੋਂ ਖਿੜਕੀ ਤੇ ਪਏ ਹੋਏ ਆ, ਉਹ ਸਾਰੇ ਕਿੱਥੋਂ ਆਏ, ਇੱਕ ਸੋਚਣ ਦਾ ਵਿਸ਼ਾ ਬਣਦਾ ਵੀ ਇਹ ਕਾਗਜ਼ ਆਏ ਤਾਂ ਆਏ ਕਿੱਥੋਂ ਆਏ।
ਜੀ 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 ਬਿਲਕੁਲ। ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇੱਕ ਵਾਰੀ ਫੇਰ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਣ ਜਿਹੜੇ ਇਹ ਕਾਗਜ਼ ਨੇ। ਤੁਹਾਨੂੰ ਪੂਰੀ ਇਸ ਜਿਹੜੇ ਅਮਰੂਦਾਂ ਦੇ ਬਾਗ ਦਾ ਸਕੈਮ ਜਿਹੜਾ ਹੈਗਾ ਇਹ ਹੋਇਆ ਸੀ, 124 ਕਰੋੜ ਰੁਪਏ ਦੇ ਘੁਟਾਲਾ ਸੀਗਾ। ਪੇੜ ਜਿਹੜੇ ਹੈਗੇ ਨੇ ਉਹ ਲਗਾ ਕੇ ਦਿਖਾਏ ਗਏ ਸੀਗੇ, ਤਾਂ ਉਸ ਦਾ ਮੁਆਵਜ਼ਾ ਜਿਹੜਾ ਹੈਗਾ ਉਹ ਬਾਗਬਾਨੀ ਵਿਭਾਗ ਤੋਂ ਜਿਹੜਾ ਹੈਗਾ ਉਹ ਲਿਆ ਗਿਆ ਸੀਗਾ। ਤਾਂ ਤਮਾਮ ਇਹ ਕਾਗਜ਼ ਜਿਹੜੇ ਹਨ ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਖਿਲਰੇ ਹੋਏ ਨੇ। ਫਿਲਹਾਲ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇਹ ਤਸਵੀਰਾਂ ਦੇ ਵਿੱਚ ਜਿਹੜੇ ਕਾਗਜ਼ ਨੇ ਉਹ ਜ਼ਰੂਰ ਦਿਖਾਣ। ਤੁਸੀਂ ਦੇਖ ਸਕਦੇ ਹੋ ਕਿ ਅੱਜ ਚੰਡੀਗੜ੍ਹ ਸਣੇ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਹੈਗੀ ਉਹ ਰੇਡ ਚੱਲ ਰਹੀ ਹੈ।
ਬਾਕਰਪੁਰ ਦਾ ਵੀ ਹੈਗਾ, ਸਾਰੇ ਬਾਕਰਪੁਰ ਦੇ ਹੈਗੇ ਆ,
ਜਿੰਨੇ ਵੀ ਇਸ ਮਾਮਲੇ ਦੇ ਵਿੱਚ ਅਕਿਊਜ਼ਡ ਸਨ, ਜਿਨ੍ਹਾਂ ਦੇ ਨਾਮ ਸੀਗੇ, ਤੁਸੀਂ ਦੇਖ ਸਕਦੇ ਹੋ ਕਿ ਇਸ ਤਸਵੀਰ ਦੇ ਵਿੱਚ ਬਾਂਕਰਪੁਰ ਜਿਹੜਾ ਪਿੰਡ ਹੈਗਾ ਉਸ ਦੇ ਵਿੱਚ ਜਿੰਨੇ ਵੀ ਉੱਥੋਂ ਦੇ ਚਾਹੇ ਲੰਬਰਦਾਰ ਹੋਵੇ ਜਾਂ ਹੋਰ ਜਿੰਨੇ ਵੀ ਜਿੰਨਿਆਂ ਦੀ ਵੀ ਸ਼ਮੂਲੀਅਤ ਸੀਗੀ, ਉਹ ਸਾਰਿਆਂ ਦੇ ਨਾਮ ਇਹਨਾਂ ਕਾਗਜ਼ਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਅਮਾਉਂਟ ਵੀ ਹੈ।
ਇਹ ਰਿਪੋਰਟਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਤੇ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ 124 ਕਰੋੜ ਰੁਪਏ ਦਾ ਜਿਹੜਾ ਹੈਗਾ ਇਹ ਮਾਮਲਾ ਸੀਗਾ। ਤਾਂ ਪੂਰਾ ਇਹ ਜੋ ਗੁਆਵਾ ਸਕੈਮ ਜਿਹੜਾ ਹੈਗਾ ਇਹ ਇਸ ਦੇ ਵਿੱਚ ਜਿਹੜੇ ਜਿਹੜੇ ਸ਼ੱਕੀ, ਜਿਨ੍ਹਾਂ ਦੇ ਉੱਪਰ ਸ਼ੱਕ ਸੀਗਾ, ਉਹਨਾਂ ਦੀ ਭੂਮਿਕਾ ਕੀ ਰਹੀ ਹੈਗੀ ਹੈ, ਤਾਂ ਤਮਾਮ ਉਹ ਤਸਵੀਰਾਂ ਤੁਹਾਨੂੰ ਇਸ ਦੇ ਵਿੱਚ ਦਿਖਾ ਰਹੇ ਹਾਂ ਕਿ ਇਹ ਕਾਗਜ਼ ਆਖਿਰ ਇੱਥੇ ਸਾਈਡ ਤੇ ਆਏ ਕਿਵੇਂ, ਇਹ ਵੱਡਾ ਸਵਾਲ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਜੋ ਉੱਥੋਂ ਦੇ DC ਨੇ ਧੀਮਾਨ, ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਜਿਹੜੀ ਹੈਗੀ ਉਹ ਰੇਡ ਚੱਲ ਰਹੀ ਹੈਗੀ ਹੈ। ਚੰਡੀਗੜ੍ਹ ਦੇ ਵਿੱਚ ਤਮਾਮ ਜੋ ਪ੍ਰੋਪਰਟੀ ਡੀਲਰ ਇਸ ਮਾਮਲੇ ਦੇ ਨਾਲ ਕਿਤੇ ਨਾ ਕਿਤੇ ਜੁੜੇ ਹੋਏ ਸੀਗੇ, ਉਹਨਾਂ ਦੇ ਘਰਾਂ ਦੇ ਵਿੱਚ ਰੇਡ ਚੱਲ ਰਹੀ ਹੈ। ਤਕਰੀਬਨ ਸਾਡੀ ਜਾਣਕਾਰੀ ਮੁਤਾਬਕ 28 ਥਾਵਾਂ ਤੇ ਜਿਹੜੀ ਹੈਗੀ ਆ ਉਹ ED ਦੀ ਰੇਡ ਚੱਲ ਰਹੀ ਹੈ। ਪਰ ਇਸ ਰੇਡ ਦੇ ਵਿੱਚ ਇਹ ਜਿਹੜੇ ਕਾਗਜ਼ ਨੇ ਤੁਸੀਂ ਦੇਖ ਸਕਦੇ ਹੋ, ਇਸ ਅਮਰੂਦ ਬਾਗ ਘੁਟਾਲੇ ਦੇ ਵਿੱਚ ਜਿਹੜੇ ਇਹ ਕਾਗਜ਼ ਨੇ ਇਸ ਕੋਠੀ ਦੇ ਇੱਕ ਸਾਈਡ ਤੇ ਆਏ ਕਿਵੇਂ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈਗਾ। ਤਾਂ ਹੋਰ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੀ ਜਾਣਕਾਰੀ ਆਉਂਦੀ ਹੈ, ਉਹ ਵੀ ਅਸੀਂ ਆਪਣੇ ਸਰੋਤਿਆਂ ਤੱਕ ਪਹੁੰਚਾਉਂਦੇ ਰਹਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅਮਰੂਦ ਬਾਗ ਘੁਟਾਲੇ ਦੇ ਵਿੱਚ ਜਿੰਨੇ ਵੀ ਚਾਹੇ ਉਹ ਅਫਸਰਸ਼ਾਹੀ ਨਾਲ ਸੰਬੰਧਿਤ ਲੋਕ ਸੀ ਜਾਂ ਕੁਝ ਪ੍ਰਾਈਵੇਟ ਲੋਕ ਸੀਗੇ, ਚਾਹੇ ਕੁਝ ਡੀਲਰ ਸੀਗੇ, ਜਾਂ ਫਿਰ ਜਿਸ ਪਿੰਡ ਦੇ ਵਿੱਚ ਇਹ ਪੇੜ ਲਗਾ ਕੇ ਦਿਖਾਏ ਗਏ ਜਿਸ ਦਾ ਕੰਪਨਸੇਸ਼ਨ ਜਿਹੜਾ ਹੈਗਾ ਲਿਆ ਗਿਆ, ਇਸ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਵੀ ਜਾਂਚ ਕੀਤੀ ਗਈ ਸੀ। ਹਾਲਾਂਕਿ ਬਣਦੀ ਰਕਮ ਜਿਹੜੀ ਹੈਗੀ ਉਹ ਵਾਪਸ ਜਮ੍ਹਾਂ ਕਰਵਾ ਕੇ ਕੁਝ ਇੱਕ ਨੂੰ ਜ਼ਮਾਨਤਾਂ ਤੇ ਜ਼ਮਾਨਤ ਵੀ ਦੇ ਦਿੱਤੀ ਗਈ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ED ਦੀ ਐਂਟਰੀ ਹੋਈ ਹੈ, ED ਨੇ ਰੇਡ ਕੀਤੀ ਹੈਗੀ ਹੈ। ਇਸ ਮਾਮਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਵੇਗਾ, ਉਹ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਫਿਲਹਾਲ ਇਸ ਵੇਲੇ ਦੀ ਵੱਡੀ ਅਪਡੇਟ ਇਹੀ ਹੈ ਕਿ ED ਦੀ ਰੇਡ ਚੱਲ ਰਹੀ ਹੈ। ਦੂਜੇ ਪਾਸੇ ਇਸ ਮਾਮਲੇ ਦੇ ਨਾਲ ਸੰਬੰਧਿਤ, ਅਮਰੂਦ ਬਾਗ ਘੁਟਾਲੇ ਦੇ ਨਾਲ ਸੰਬੰਧਿਤ ਕਾਗਜ਼ ਜਿਹੜਾ ਹੈਗੇ ਨੇ ਕੋਠੀ ਦੇ ਬਾਹਰ ਫਾੜ ਕੇ ਸਿੱਟੇ ਗਏ ਨੇ। ਇਹ ਕਿਹਨੇ ਸਿੱਟੇ ਨੇ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸੁਰਿੰਦਰ ਸਿੰਘ ਦੇ ਨਾਲ jagbani ਲਈ ਵਰੁਣ ਭੱਟ।